ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਇਹ ਆਪ ਪਵਿੱਤਰ ਸਥਾਨ ਦੇਖ ਰਹੇ ਹੋ, ਇਹ ਧੰਨ ਧੰਨ ਬਾਬਾ ਨੱਥਾ ਸਿੰਘ ਸ਼ਹੀਦ, ਪਿੰਡ ਠੱਠਾ, ਡਾਕਖਾਨਾ ਘਰਿਆਲਾ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ ਵਿੱਚ ਸਥਿਤ ਹੈ ਜੀ। ਇਸ ਸਥਾਨ ਤੇ ਡੇਲੀ ਗੁਰਬਾਣੀ ਕੀਰਤਨ ਸਰਵਣ ਕਰਨ ਲਈ ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਜੋ ਆਪ ਡੇਲੀ ਲਾਈਵ ਕੀਰਤਨ ਗੁਰਬਾਣੀ ਸੁਣ ਸਕੋ। ਇਸ ਲਈ ਆਪ ਸਭ ਸੰਗਤਾਂ ਦੇ ਅੱਗੇ ਅਰਦਾਸ ਬੇਨਤੀ ਹੈ ਜੀ, ਇਸ ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਕਿ ਅਸੀਂ ਡੇਲੀ ਲਾਈਵ ਇੱਥੋਂ ਚਲਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਰਸ ਗੋਤਾ ਰਸ ਗੋਤਾ, ਗੁਰਮੁਖ ਢੂੰਡ ਢੂੰਡਿੰਦਿਆ। ਗੁਰਮੁਖ ਢੂੰਡ, ਗੁਰਮੁਖ ਢੂੰਡ, ਗੁਰਮੁਖ ਢੂੰਡ ਢੂੰਡਿੰਦਿਆ।
ਸ਼ਲੋਕ ਮਹੱਲਾ ਪਹਿਲਾ। ਗੜੀਆਂ ਸਭੇ ਗੋਪੀਆਂ ਪਰ ਗਨ ਗੋਪਾਲ, ਗਹਿਣੇ ਪਾਉਣ ਵਾਲੀ ਬਸੰਤਰ ਜਨ ਸੂਰਜ ਅਵਤਾਰ। ਸਗਲੀ ਧਰਤੀ ਮਾਤ ਤਨ ਵਰਤਨ ਸਰਬ ਜੰਜਾਲ। ਨਾਨਕ ਉਸੇ ਗਿਆਨ ਵਿਹੂਣੀ, ਖਾਇ ਗਿਆ ਜਮਕਾਲ। ਮਹੱਲਾ ਪਹਿਲਾ।
ਵਾਹਿਨ ਚਲ ਨੱਚਣ ਗੁਰ ਪੈਰ ਹਲਾਇਨ ਫਿਰਨ ਸਿਰ ਉਡਤ ਗਾਵਾ ਝਾਟੇ ਪਾਏ ਵੇਖੇ ਲੋਕ ਸੇ ਕਰ ਜਾਏ। ਰੋਟੀਆਂ ਕਾਰਨ ਪੂਰੇ ਤਾਲਾ ਪਛਾੜੇ ਤੱਤੀ ਨਾਲ ਗਾਵਣ ਗੋਪੀਆਂ ਗਾਵਣ ਕਾਂ ਗਾਵੇ ਸੀਤਾ ਰਾਜੀਰਾ। ਨਿਰਭਉ ਨਿਰੰਕਾਰ ਸਚ ਨਾਮ ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵ ਕਰਮ ਚੜਾਉ ਪਿੰਨੀ ਰੰਗ ਨਾਮ ਚਾਉ। ਸਿੱਖੀ ਸੱਜਾ ਗੁਰ ਵਿੱਚ ਨਦਰੀ ਕਰਮ ਗਾਏ ਪਾਰ। ਕੋਲੂ ਚਰਖਾ ਚੱਕੀ ਚੱਕ ਥਾਲ ਵਰੋਲੇ ਬਹੁਤ ਨੰਤ। ਲਾਟੂ ਮਦਾਨੀਆਂ ਲਗਾ ਪੰਖੀ ਪੌਂਦੀਆਂ ਲੈ ਨਸਾ। ਸੂਏ ਚੜ ਪਵਾਈਏ ਜੰਤ ਨਾਨਕ ਪੌਂਦਿਆਂ ਗਣਤ ਨੰਤ। ਬੰਦਨ ਬੰਦ ਪਵਾਏ ਸੋਇ ਪੈ ਕਰਤ ਨੱਚੇ ਸਭ ਕੋਏ। ਨੱਚ ਨੱਚ ਹਸੇ ਚੱਲੇ ਸੇ ਰੋਏ ਉਠ ਨਾ ਜਾਈ ਸਿੱਧ ਨਾ ਹੋਏ। ਨੱਚਣ ਕੁਦਨ ਮਨ ਕਾ ਚਾਉ, ਨਾਨਕ ਜਿਨ ਮਨ ਭਉ ਤਿਨਾ ਮਨ ਭਉ। ਕੋਟਿ ਨਿਰੰਕਾਰ ਹੈ। ਨਾਇ ਲਈਐ ਨਰਕ ਨ ਜਾਈਐ ਜੀ ਸਤ ਸਦਾ। ਦੇਖਾ ਜੇ ਆਪ ਗਵਾਈਐ ਹਰ ਗੁਣ ਹੋ ਨੀਚ ਸੁਨਾਈਐ ਆਰੰਭ ਹਰੇ। ਨਰ ਵੇਸ ਚਲੇਂਦੀ ਆਈਐ, ਤੋ ਰਹਿਣਾ ਪਰੀਏ ਪਾਈਏ, ਪਰੀਏ ਪਾਈਏ, ਪਰੀਏ ਪਾਈਏ। ਪੰਥ ਦਸਾਵਾ ਨਿਤ ਖੜੀ ਮੁੰਦ ਜੋਬਨ ਵਾਲੀ ਰਾਮ ਰਾਜੇ। ਹਰ ਹਰ ਨਾਮ ਚਿਤਾਏ ਗੁਰ ਹਰ ਮਾਰਗ ਛਾਲੀ। ਮੇਰੇ ਮਨ ਤਨ ਨਾਮ ਆਧਾਰ ਹੈ, ਹਉਮੈ ਬਿਖ ਜਾਲੀ। ਜਨ ਨਾਨਕ ਸਤਿਗੁਰ ਮੇਲ ਹਰ ਹਰ ਮਿਲਿਆ ਬਨ ਵਾਲੀ, ਬਨ ਵਾਲੀ।
ਸ਼ਲੋਕ ਮਹੱਲਾ ਪਹਿਲਾ। ਮੁਸਲਮਾਨਾਂ ਸੇ ਸਰੀਰ ਪਲ ਪਲ ਕਰੇ ਵਿਚਾਰ। ਬੰਦੇ ਸਹਿਜੇ ਪਵਜ ਬੰਦ ਵੇਖਣ ਕੋ ਦੀਦਾਰ। ਹਿੰਦੂ ਸਲਾਹੀ ਸਲਾਹ ਦਰਸ਼ਨ ਕੋ ਰੂਪ ਅਪਾਰ। ਤੀਰਥ ਨਾਵੇ ਰਚਾ ਪੂਜਾ ਵਾਸ ਮਹਕਾਰ। ਜੋਗੀ ਸੋਨ ਧਿਆਉ ਜੇ ਤੇ ਲਖ ਨਾਮ ਕਰਤਾਰ। ਸੁਖ ਮੂਰਤ ਨਾਲ ਰੰਜਨ ਕਾਇਆ ਕਾਇਆ ਕਾਰ। ਸਤਿਨਾਮ ਸਤ ਉਪਜੈ ਦੇਣੇ ਕੇ ਵਿਚਾਰ। ਦੇ ਦੇ ਮੰਗੇ ਸਾ ਗੁਣਾ ਸੋ ਤਰੇ ਸੰਸਾਰ। ਚੋਰਾ ਜਾਰਾ ਤੈ ਕੂੜਿਆਰਾ ਖਾਰਾ ਪਵੇ ਕਾਰ। ਇਕ ਹੁੰਦਾ ਖਾਇ ਚੱਲਿਆ ਥਾਹੁ ਤਿਨਾ ਪੇ ਕਾਇ ਕਾਰ। ਜਲ ਥਲ ਜੀਆਂ ਪੁਰੀਆਂ ਲੋਆ ਆਕਾਰਾ ਆਕਾਰ। ਕੋਈ ਜੇ ਆਖੈ ਸੋ ਤੂੰ ਹੈ ਜਾਣੇ ਤਿਨਾ ਪੇ ਤੇਰੀ ਸਾਰ। ਨਾਨਕ ਭਗਤਾ ਮੁਖ ਸਲਾਮ ਸਚ ਨਾਮ ਆਧਾਰ। ਸਦਾ।